ਅੱਜ ਪਹੁੰਚੇ ਹਾਂ ਦੋਸਤੋ ਚੂਹਿਆਂ ਵਾਲੇ ਮੰਦਿਰ ਦੇ ਵਿੱਚ, ਜਿੱਥੇ ਚੂਹਿਆਂ ਦੀ ਪੂਜਾ ਕੀਤੀ ਜਾਂਦੀ ਹੈ ਅਤੇ ਹਰ ਪਾਸੇ ਤੁਹਾਨੂੰ ਚੂਹੇ ਹੀ ਨਜ਼ਰ ਆਉਣਗੇ। ਇੱਥੇ ਦੇ ਜਿਹੜੇ ਮੇਨ ਮੁੱਖ ਜਿਹੜਾ ਮੰਦਿਰ ਹੈ, ਇੱਥੇ ਮੇਨ ਚੂਹਿਆਂ ਦੀ ਹੀ ਪੂਜਾ ਹੁੰਦੀ ਹੈ। ਚੂਹਿਆਂ ਨੂੰ ਹੀ ਦਾਣਾ ਪਾ ਕੇ ਜੋ ਮੰਨਤ ਆ ਉਹ ਮੰਗੀ ਜਾਂਦੀ ਹੈ ਅਤੇ ਉਹ ਹਰ ਇੱਕ ਮੰਨਤ ਪੂਰੀ ਹੁੰਦੀ ਹੈ। ਤਾਂ ਦੋਸਤੋ, ਇੱਥੇ ਤੁਹਾਨੂੰ ਚੂਹੇ ਬਾਜ਼ਾਰਾਂ ਦੇ ਵਿੱਚ ਵੀ ਤੁਰੇ ਫਿਰਦੇ ਨਜ਼ਰ ਆ ਜਾਣਗੇ, ਦੇਖ ਸਕਦੇ ਹੋ ਤੁਸੀਂ। ਅਤੇ ਇੱਥੇ ਇੱਕ ਰਹਿਣ ਵਾਲਾ ਚਿੱਟਾ ਚੂਹਾ, ਕਹਿੰਦੇ ਜਿਸ ਦੇ ਭਾਗ ਖੁੱਲੇ ਹੋਣ ਉਸ ਨੂੰ ਚਿੱਟਾ ਚੂਹਾ ਦਿਸਦਾ ਹੈ, ਜਾਂ ਫਿਰ ਜਿਸ ਨੂੰ ਚਿੱਟਾ ਚੂਹਾ ਦਿਸ ਜੇ ਉਸ ਦੇ ਭਾਗ ਖੁੱਲ੍ਹ ਜਾਂਦੇ ਹਨ। ਤੇ ਆਹ ਤੁਸੀਂ ਦੇਖ ਸਕਦੇ ਹੋ ਬਾਜ਼ਾਰ ਦੇ ਵਿੱਚ ਵੀ ਐਸੇ ਤਰ੍ਹਾਂ ਹੀ ਤੁਹਾਨੂੰ ਜਿਹੜਾ ਚੂਹੇ ਨਜ਼ਰ ਆਉਣਗੇ। ਅਤੇ ਦੋਸਤੋ, ਇੱਥੇ ਜਿਹੜਾ ਪ੍ਰਸ਼ਾਦ ਮਿਲਦਾ ਉਹ ਵੀ ਚੂਹਿਆਂ ਦਾ ਜੂਠਾ ਹੀ ਮਿਲਦਾ ਹੈ। ਆਓ ਆਪਾਂ ਅੱਗੇ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਇਹ ਮੰਦਿਰ ਕਿੱਥੇ ਆ, ਸਾਰੀ ਜਾਣਕਾਰੀ ਦੇਵਾਂਗੇ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਬਾਜ਼ਾਰ ਦਿਖਾ ਰਿਹਾ, ਇਹ ਜੋ ਮੰਦਿਰ ਦੇ ਬਾਹਰ ਬਾਜ਼ਾਰ ਬਣਿਆ ਹੋਇਆ ਹੈ ਤੇ ਬਾਜ਼ਾਰ ਕੁਛ ਇਸ ਤਰ੍ਹਾਂ ਦਾ ਦੋਸਤੋ। ਤੇ ਉਸ ਤੋਂ ਬਾਅਦ ਆਪਾਂ ਮੰਦਿਰ ਦੇ ਵਿੱਚ ਚੱਲਾਂਗੇ, ਤੁਹਾਨੂੰ ਵੀਡੀਓ ਆ ਜਿਹੜੀ ਡਿਟੇਲ ਦੇ ਵਿੱਚ ਦਿਖਾਵਾਂਗੇ। ਇੱਕ ਤਰ੍ਹਾਂ ਤੁਹਾਨੂੰ ਇਹ ਅਹਿਸਾਸ ਹੋਊਗਾ ਜਿਵੇਂ ਤੁਸੀਂ ਖੁਦ ਉੱਥੇ ਜਾ ਕੇ ਮੰਦਿਰ ਦੇਖ ਲਿਆ ਹੋਵੇ। ਵੀਡੀਓ ਥੋੜ੍ਹੀ ਜਿਹੀ ਲੰਬੀ ਜ਼ਰੂਰ ਹੋ ਸਕਦੀ ਹੈ, ਪਰ ਤੁਹਾਨੂੰ ਪ੍ਰੋਪਰ ਕੱਲੀ ਕੱਲੀ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਤੇ ਆਜੋ ਫਿਰ ਆਪਾਂ ਚੱਲਦੇ ਹਾਂ ਜੀ ਉੱਧਰ ਦੂਸਰੀ ਸਾਈਡ। ਫਿਲਹਾਲ ਇਹ ਹੈਗਾ, ਤੁਸੀਂ ਥੱਲੇ ਮੰਜੇ ਦੇ ਥੱਲੇ ਵੀ ਦੇਖ ਸਕਦੇ ਹੋ, ਇਹਦੇ ਪ੍ਰਸਾਦ ਵਗੈਰਾ ਤੁਹਾਨੂੰ ਚੂਹਿਆਂ ਦਾ ਜੂਠਾ ਹੀ ਮਿਲੂਗਾ। ਤੇ ਚੂਹੇ ਤੁਹਾਨੂੰ ਹਰ ਤਰਫ ਜਿਹੜੇ ਤੁਰਦੇ ਫਿਰਦੇ ਨਜ਼ਰ ਆਉਣਗੇ, ਇਸ ਬਾਜ਼ਾਰ ਦੇ ਵਿੱਚ ਆਮ ਹੀ ਤੁਰੇ ਫਿਰਦੇ ਰਹਿੰਦੇ ਨੇ। ਤੇ ਦੋਸਤੋ, ਚੂਹਿਆਂ ਦਾ ਹੀ ਇਹ ਮੇਨ ਮੰਦਿਰ ਹੈ, ਚੂਹਿਆਂ ਦੀ ਹੀ ਇੱਥੇ ਪੂਜਾ ਹੁੰਦੀ ਹੈ, ਚੂਹਿਆਂ ਨੂੰ ਹੀ ਇੱਥੇ ਦਾਣਾ ਪਾਣੀ ਜਿਹੜਾ ਖਾਣਾ ਖਿਲਾਇਆ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਗਟਰ ਦੇ ਵਿੱਚ ਵੀ ਚੂਹੇ, ਹਰ ਪਾਸੇ ਚੂਹੇ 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 ਚੂਹੇ, ਤੁਸੀਂ ਆਓਗੇ ਚੂਹੇ ਚੂਹੇ ਨਜ਼ਰ ਆਉਣਗੇ ਤੁਹਾਨੂੰ, ਇਹ ਤੁਸੀਂ ਦੇਖ ਵੀ ਸਕਦੇ ਹੋ। ਤੇ ਆਜੋ ਫਿਰ ਆਪਾਂ ਸਾਹਮਣੇ ਹੈ ਜੀ ਕਰਨੀ ਮਾਤਾ ਦਾ ਮੰਦਿਰ, ਨਾਗੌਰ ਜ਼ਿਲ੍ਹੇ ਦੇ ਵਿੱਚ ਹੈ ਜੀ ਇਹ ਕਰਨੀ ਮਾਤਾ ਦਾ ਮੰਦਿਰ। ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜਾ ਮਿਊਜ਼ੀਅਮ ਬਣਿਆ ਹੋਇਆ, ਜਿੱਥੇ ਕਰਨੀ ਮਾਤਾ ਦੇ ਬਾਰੇ ਸਾਰਾ ਕੁਝ ਦੱਸਿਆ ਹੋਇਆ ਕਿ ਕਿਸ ਤਰ੍ਹਾਂ ਉਹਨਾਂ ਨੇ ਜਿਹੜਾ ਜੀਵਨ ਜਾਪਣ, ਕੀ ਗੱਲਬਾਤ ਸੀ, ਸਾਰੀ ਉੱਥੇ ਦੱਸੀ ਹੋਈ ਆ। ਉੱਧਰ ਦੂਸਰੀ ਤਰਫ ਜਿਹੜੀਆਂ ਫੋਟੋ ਵਗੈਰਾ ਲੱਗੀਆਂ ਹੋਈਆਂ ਨੇ। ਇਹ ਫਿਲਹਾਲ ਆ ਜੀ ਜਿੱਧਰ ਆਪਾਂ ਜਾ ਰਹੇ ਹਾਂ, ਇਸ ਸਾਈਡ ਮੰਦਿਰ ਹੈ ਮੇਨ, ਤੇ ਦੂਜੀ ਤਰਫ ਹੈ ਜਿਹੜਾ ਉਹ ਆਪਣਾ ਲੱਗਿਆ ਹੋਇਆ ਮਿਊਜ਼ੀਅਮ। ਤੇ ਸਾਹਮਣੇ ਕਬੂਤਰਾਂ ਨੂੰ ਦਾਣਾ ਪਾਇਆ ਜਾਂਦਾ ਜੀ। ਜਦੋਂ ਵੀ ਤੁਸੀਂ ਆਓ ਤਾਂ ਕਬੂਤਰਾਂ ਵਾਸਤੇ ਇਸ ਤਰ੍ਹਾਂ ਦਾਣਾ ਜਿਹੜਾ ਬਾਹਰੋਂ ਖਰੀਦ ਕੇ ਲਿਆ ਸਕਦੇ ਹੋ, ਇੱਥੇ ਕਬੂਤਰਾਂ ਨੂੰ ਪਾ ਸਕਦੇ ਹੋ। ਤੇ ਉਸ ਤੋਂ ਬਾਅਦ ਆ ਜਾਓ ਜੀ, ਇਹ ਮੰਦਿਰ ਦੀ ਪੂਰੀ ਦਿੱਖ ਹੈ ਬਾਹਰੋਂ। ਤੇ ਲੋਕ ਸ਼ਰਧਾਲੂ ਨੇ ਜਿਹੜੇ ਦੂਰੋਂ ਦੂਰੋਂ ਆਉਂਦੇ ਨੇ, ਬਹੁਤ ਸ਼ਰਧਾ ਜਿਹੜੀ ਭਾਵਨਾ ਦੇ ਨਾਲ ਇਸ ਮੰਦਿਰ ਨੂੰ ਮੰਨਿਆ ਜਾਂਦਾ ਤੇ ਇੱਥੇ ਲੋਕ ਦੂਰੋਂ ਦੂਰੋਂ ਆਉਂਦੇ ਨੇ। ਜਿਹੜੇ ਕਹਿੰਦੇ ਵੀ ਜਿਹੜੀ ਚੂਹਿਆਂ ਦੀ ਅਸਲ ਕਹਾਣੀ ਆ ਚੂਹਿਆਂ ਦੀ, ਇਹ ਮੰਨੀ ਜਾਂਦੀ ਹੈ, ਇੱਥੋਂ ਦੇ ਲੋਕਾਂ ਵੱਲੋਂ ਮੰਨੀ ਜਾਂਦੀ ਹੈ ਕਿ ਜਿਹੜੀ ਕਰਨੀ ਮਾਤਾ ਸੀ, ਉਸ ਨੇ ਆਪਣੀ ਭੈਣ ਦੇ ਬੱਚੇ ਗੋਦ ਲਏ ਸੀ। ਉਹਨਾਂ ਦੇ ਵਿੱਚੋਂ ਇੱਕ ਮੁੰਡਾ ਜਿਹੜਾ ਪੂਰਾ ਹੋ ਗਿਆ ਸੀਗਾ ਤੇ ਮਰ ਗਿਆ ਸੀਗਾ। ਤੇ ਉਸ ਤੋਂ ਬਾਅਦ ਉਹ ਕਰਨੀ ਮਾਤਾ ਕਹਿੰਦੇ ਆਪ ਯਮਰਾਜ ਤੱਕ ਪਹੁੰਚ ਗਈ ਸੀ ਉਸ ਬੱਚੇ ਨੂੰ ਵਾਪਸ ਲੈਣ ਵਾਸਤੇ। ਤੇ ਫਿਰ ਯਮਰਾਜ ਨੇ ਉਹਨੂੰ ਚੂਹੇ ਦੇ ਰੂਪ 'ਚ ਬੱਚਾ ਦਿੱਤਾ ਸੀਗਾ। ਅਤੇ ਫਿਰ ਮਾਤਾ ਨੇ, ਕਰਨੀ ਮਾਤਾ ਨੇ ਇਹ ਵਰ ਲਿਆ ਸੀਗਾ, ਕਹਿੰਦੇ ਵੀ ਜਿੰਨੇ ਵੀ ਇਹਨਾਂ ਦੇ ਜਿਹੜੇ ਪੂਰਵਜ ਨੇ, ਜਿੰਨੇ ਵੀ ਇਹ ਪੀੜ੍ਹੀ ਦੇ ਲੋਕ ਨੇ, ਜਿੰਨੇ ਵੀ ਜਿਨ੍ਹਾਂ ਦੀ ਵੀ ਮੌਤ ਹੋਊਗੀ, ਉਹ ਮਰਨਗੇ ਨਹੀਂ, ਉਹ ਦੁਬਾਰੇ ਚੂਹੇ ਦੇ ਜਨਮ ਲੈ ਕੇ ਇੱਥੇ ਬਾਰ-ਬਾਰ ਇਸ ਮੰਦਿਰ ਦੇ ਵਿੱਚ ਪੈਦਾ ਹੋਈ ਜਾਣਗੇ, ਜਨਮ ਲਈ ਜਾਣਗੇ। ਮਤਲਬ ਉਹ ਜਿਹੜੇ ਇਹਨਾਂ ਦੀ ਜੂਨੀ ਆ ਉਹ ਚੂਹੇ ਦੇ ਵਿੱਚ ਇੱਥੇ ਇਸ ਰੂਪ ਦੇ ਵਿੱਚ ਹੀ ਮਿਲੂਗੀ ਤੁਹਾਨੂੰ, ਮਤਲਬ ਉਹ ਜਾਣਗੇ ਨਹੀਂ ਇੱਥੋਂ।
ਤੇ ਸੋ ਉਸੇ ਮੰਨਤਾਂ ਨੂੰ ਮੰਨਦੇ ਹੋਏ ਹੁਣ ਇੱਥੇ ਦੇ ਲੋਕਾਂ ਦਾ ਮੰਨਣਾ ਹੈ ਕਿ ਜਿਹੜੇ ਕਰਨੀ ਮਾਤਾ ਦੇ ਵੰਸ਼ਜ ਨੇ ਉਹ ਚੂਹਿਆਂ ਦੇ ਰੂਪ ਦੇ ਵਿੱਚ ਦੁਬਾਰਾ ਜਨਮ ਲੈਂਦੇ ਨੇ। ਸੋ ਇਸੇ ਕਰਕੇ ਇਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਤੇ ਆਜੋ ਅੰਦਰ ਵੀ ਦਿਖਾਉਂਦੇ ਹਾਂ ਤੁਹਾਨੂੰ। ਤੇ ਜਿਹੜਾ ਪ੍ਰਸ਼ਾਦ ਹੈ ਉਹ ਵੀ ਚੂਹਿਆਂ ਦਾ ਹੀ ਮਿਲਦਾ ਇੱਥੇ, ਚੂਹਿਆਂ ਦਾ ਜੂਠਾ ਪ੍ਰਸ਼ਾਦ। ਤੇ ਹਰ ਤਰਫ ਤੁਸੀਂ ਮੰਦਿਰ ਦੇ ਵਿੱਚ ਆਓਗੇ ਦੋਸਤੋ, ਸ਼ਾਇਦ ਕੈਮਰੇ ਦੇ ਵਿੱਚ ਉਸ ਤਰ੍ਹਾਂ ਦੇ ਜਿਹੜੇ ਦ੍ਰਿਸ਼ ਨਹੀਂ ਕੈਦ ਹੋ ਸਕਦੇ ਹੋਣਗੇ। ਥਾਂ ਥਾਂ ਤੁਹਾਨੂੰ ਚੂਹੇ ਦੇਖੋ, ਥਾਂ ਥਾਂ ਤੁਹਾਨੂੰ। ਮੈਂ ਨਾ ਬਾਹਰ ਆ ਗਿਆ ਥੋੜ੍ਹਾ ਜਿਹਾ ਲਾਈਨ 'ਚ, ਮੰਦਿਰ ਉੱਧਰਲੇ ਪਾਸੇ, ਮੈਂ ਤੁਹਾਨੂੰ ਇੱਧਰ ਚੂਹੇ ਦਿਖਾਦਾ ਥੋੜ੍ਹੇ ਜਿਹੇ। ਆਹ ਦੇਖੋ, ਚੂਹੇ ਹੀ ਚੂਹੇ, ਚੂਹੇ ਹੀ ਚੂਹੇ ਤੁਹਾਨੂੰ। ਪਰ ਇੱਕ ਥੋੜ੍ਹੀ ਜਿਹੀ ਖਾਸੀਅਤ ਮੈਨੂੰ ਵੀ ਲੱਗੀ ਜਦੋਂ ਮੈਂ ਨਾ ਗਿਆ, ਇੱਥੇ ਚੂਹਿਆਂ ਦੀ ਸਮੈਲ ਨਹੀਂ ਆਊਗੀ ਤੁਹਾਨੂੰ। ਬਹੁਤ ਮਤਲਬ ਰੇਅਰ ਚੀਜ਼ ਹੈ ਇਹ ਵੀ ਚੂਹੇ ਜਿੱਥੇ ਚੂਹੇ ਹੋਣ ਨਹੀਂ ਨਾ। ਮੇਰੇ ਜਿਹੜਾ ਮੈਨੂੰ ਲੱਗਦਾ ਜੇ ਮੈਂ ਕਿਸੇ ਦੇ ਘਰੇ ਚੱਲ ਜਾਂ, ਅਗਰ ਇੱਕ ਚੂਹਾ ਉਹਨਾਂ ਦੇ ਵੀ ਹੋਵੇ ਤਾਂ ਵੀ ਮੈਂ ਦੱਸ ਦਿੰਦਾ ਹੁੰਦਾ ਕਿ ਤੁਹਾਡੇ ਘਰ ਚੂਹਾ ਹੈ, ਕਿਉਂਕਿ ਮੈਨੂੰ ਇੰਨੀ ਮਤਲਬ ਕਿ ਚੂਹਿਆਂ ਦੀ ਸਮੈਲ ਨਾਲ ਦੀ ਨਾਲ ਆ ਜਾਂਦੀ ਹੈ। ਪਰ ਦੋਸਤੋ ਇੱਥੇ ਤੁਸੀਂ ਆਓਗੇ ਨਾ, ਇੱਥੇ ਤੁਹਾਨੂੰ ਚੂਹਿਆਂ ਦੀ ਸਮੈਲ ਨਹੀਂ ਆਊਗੀ। ਇਹ ਚੀਜ਼ ਮੈਂ ਦੇਖੀ ਇੱਥੇ। ਆਹ ਤੁਸੀਂ ਦੇਖ ਸਕਦੇ ਹੋ ਹਰ ਤਰਫ ਪੈਰਾਂ ਦੇ ਵਿੱਚ ਚੂਹੇ, ਇੱਧਰ ਸਾਈਡਾਂ 'ਤੇ ਚੂਹੇ ਹੀ ਚੂਹੇ ਤੁਰੇ ਫਿਰਦੇ ਰਹਿੰਦੇ ਨੇ। ਕਈ ਵਾਰੀ ਤਾਂ ਜਦੋਂ ਲੰਘਦੇ ਆ ਪੈਰਾਂ ਦੇ ਉੱਤੋਂ ਦੀ ਬੰਦਿਆਂ ਨੂੰ ਵੀ ਚਿੰਬੜ ਜਾਂਦੇ ਨੇ, ਪੈਰਾਂ ਦੇ ਉੱਤੋਂ ਦੀ ਲੰਘ ਜਾਂਦੇ ਨੇ ਜਾਂ ਇਸ ਤਰ੍ਹਾਂ ਮਤਲਬ ਕਿ ਇਹ ਓਪਰਾ ਜਿਹਾ ਨਹੀਂ ਮੰਨਦੇ ਜਿਵੇਂ ਲੋਕ, ਜਾਂ ਇਹਨਾਂ ਨੂੰ ਆਦਤ ਕਹਿ ਸਕਦੇ ਹਾਂ ਕਿ ਪੈ ਰਹੀ ਹੈ। ਜਦੋਂ ਵੀ ਲੋਕ ਟੱਪਦੇ ਨੇ ਮਤਲਬ, ਤੇ ਕੁਛ ਇਹ ਕਹਿੰਦੇ, ਇਹ ਲੋਕਾਂ ਦਾ ਮੰਨਣਾ ਇਹ ਹੈ ਕਿ ਇਹ ਚੂਹੇ ਇਸ ਕਰਕੇ ਨਹੀਂ ਓਪਰਾ ਮੰਨਦੇ ਕਿ ਇੱਥੋਂ ਜਿਹੜੇ ਇਹ ਇੱਥੋਂ ਹੀ ਗਏ ਨੇ ਪ੍ਰੋਪਰ, ਪਹਿਲਾਂ ਇਨਸਾਨੀ ਰੂਪ 'ਚ ਆਏ ਸੀ, ਉਸ ਤੋਂ ਬਾਅਦ ਇੱਥੋਂ ਹੀ ਗਏ, ਇਹ ਚੂਹੇ ਬਣੇ ਨੇ। ਇਹਨਾਂ ਨੂੰ ਸਭ ਪਤਾ ਹੈ ਕਿ ਇਹ ਸਾਡੀ ਮੰਨਤਾ ਹੋਊਗੀ ਜਾਂ ਸਾਡਾ ਮਤਲਬ ਸਾਡਾ ਹੀ ਸਿਸਟਮ ਹੈ ਇਹ। ਸੋ ਇਹਨਾਂ ਦੀ ਇਹ ਮੰਨਤ ਹੈ। ਸਾਹਮਣੇ ਹੈ ਜੀ ਮਾਤਾ ਦਾ ਜਿਹੜਾ ਮੰਦਿਰ ਹੈ ਮੇਨ, ਜਿੱਥੇ ਪੂਜਾ ਹੁੰਦੀ ਹੈ। ਆਹ ਤੁਸੀਂ ਦੇਖ ਸਕਦੇ ਹੋ ਸਾਈਡਾਂ ਤੋਂ ਇਹ ਹਰ ਤਰਫ ਜਿਹੜੇ ਚੂਹਿਆਂ ਨੂੰ ਇਹ ਪ੍ਰਸ਼ਾਦ ਪਾਇਆ ਜਾਂਦਾ। ਆਹ ਦੇਖੋ, ਇਸ ਤਰ੍ਹਾਂ ਚੂਹੇ ਤੁਰਦੇ ਫਿਰਦੇ ਤੁਹਾਨੂੰ ਨਜ਼ਰ ਆਉਣਗੇ ਹਰ ਪਾਸੇ। ਆਹ ਦੇਖੋ, ਪਾਣੀ ਵਗੈਰਾ ਪੀਂਦੇ, ਇੱਥੋਂ ਪ੍ਰਸ਼ਾਦ ਲੈਂਦੇ ਨੇ ਲੋਕ। ਸੋ ਦੋਸਤੋ ਇਹ ਮੰਦਿਰ ਹੈ ਜੀ, ਅਗਰ ਆਪਾਂ ਗੱਲ ਕਰੀਏ, ਅਗਰ ਜਾਣਾ ਹੋਵੇ ਮੰਦਿਰ ਬਣਿਆ ਕਿੱਥੇ ਹੋਇਆ, ਵੈਸੇ ਤਾਂ Rajasthan ਦੇ ਵਿੱਚ ਬਹੁਤ ਥਾਵੇਂ ਕਰਨੀ ਮਾਤਾ ਦੇ ਮੰਦਿਰ ਬਣੇ ਹੋਏ ਨੇ। ਅਗਰ ਅਸੀਂ ਸਰਚ ਵੀ ਮਾਰਦੇ ਹਾਂ ਮੈਪ 'ਤੇ ਤਾਂ ਬਹੁਤ ਸਾਰੇ ਮੰਦਿਰ ਸਾਹਮਣੇ ਆ ਜਾਂਦੇ ਨੇ, ਪਰ ਜਿਹੜਾ ਇਹ ਵਾਲਾ ਮੰਦਿਰ ਹੈ ਇਹ Karni Mata Mandir Deshnok, Deshnok ਦੇ ਵਿੱਚ ਬਣਿਆ ਹੋਇਆ ਜੀ। ਛੋਟਾ ਜਿਹਾ ਸ਼ਹਿਰ ਹੈ, ਕਸਬਾ ਛੋਟਾ ਜਿਹਾ Deshnok, ਉਸ ਦੇ ਵਿੱਚ ਬਣਿਆ ਹੋਇਆ ਇਹ ਜਿਹੜਾ ਮੰਦਿਰ ਹੈ। ਮੇਨ ਮੰਦਿਰ ਇਹੀ ਹੈ, Deshnok ਦੇ ਵਿੱਚ ਹੀ ਹੈ ਇਹ ਮੇਨ ਮੰਦਿਰ, ਜਿੱਥੇ ਚੂਹਿਆਂ ਦੀ ਇਸ ਤਰ੍ਹਾਂ ਮਤਲਬ ਪੂਜਾ ਕੀਤੀ ਜਾਂਦੀ ਹੈ ਜਾਂ ਇਸ ਤਰ੍ਹਾਂ ਚੂਹੇ ਤੁਹਾਨੂੰ ਨਜ਼ਰ ਆਉਣਗੇ। ਜਿਹੜਾ ਮੇਨ ਸਥਾਨ ਇਹਦਾ ਬਣਿਆ ਹੋਇਆ ਕਰਨੀ ਮਾਤਾ ਦਾ, ਉਹ Deshnok ਦੇ ਵਿੱਚ ਹੈ, Rajasthan ਦੇ ਵਿੱਚ। ਇਹ ਬੀਕਾਨੇਰ ਤੋਂ ਸਾਈਡ ਜੀ 'ਤੇ ਪੈ ਜਾਂਦਾ ਜੀ। ਅਤੇ ਜਿੱਦਾਂ ਆਪਾਂ ਇੱਧਰੋਂ ਪੰਜਾਬ ਤੋਂ ਜਾਂਦੇ ਹਾਂ ਤਾਂ ਬੀਕਾਨੇਰ ਤੋਂ ਬਾਈਪਾਸ ਹੋ ਕੇ Deshnok ਨੂੰ ਨਿਕਲ ਸਕਦੇ ਹਾਂ, ਨਿਕਲ ਜਾਂਦੇ ਹੁੰਦੇ ਹਾਂ। ਸੋ ਇੱਥੇ ਤੁਸੀਂ ਚੂਹੇ ਦੇਖ ਸਕਦੇ ਹੋ, ਚੂਹਿਆਂ ਦੀ ਭਰਮਾਰ ਹੈ ਇੱਥੇ। ਅਤੇ ਇਹੀ ਇਹਨਾਂ ਦੀ ਮਤਲਬ ਕਿ ਇੱਥੇ ਮੰਨਿਆ ਜਾਂਦਾ ਵੀ ਇੱਥੇ ਆਉਣ ਵਾਲੇ ਨਾ ਜੋ ਵੀ ਮੰਨਤ ਮੰਗਦੇ ਨੇ ਕਿ ਉਹਨਾਂ ਦੀ ਹਰ ਇੱਕ ਮੰਨਤ ਪੂਰੀ ਹੁੰਦੀ ਹੈ। ਤੁਹਾਨੂੰ ਇਸ ਤਰ੍ਹਾਂ ਚੂਹੇ ਹਰ ਵਕਤ ਖੇਡਦੇ, ਜਿਹੜਾ ਮਤਲਬ ਕਿ ਉੜਦੇ ਫਿਰਦੇ ਖੇਡਦੇ ਇਸ ਤਰ੍ਹਾਂ ਨਜ਼ਰ ਆਉਣਗੇ ਇੱਕ ਦੂਜੇ ਨਾਲ। ਅਤੇ ਕਈ ਵਾਰੀ ਤਾਂ ਲੰਘਣਾ ਵੀ ਔਖਾ ਹੋ ਜਾਂਦਾ, ਇੰਨੇ ਚੂਹੇ ਨੇ ਇੱਥੇ, ਤੁਸੀਂ ਦੇਖ ਸਕਦੇ ਹੋ। ਅਤੇ ਦੋਸਤੋ ਕਹਿੰਦੇ ਵੀ ਇੱਥੇ ਕੋਈ ਵੀ ਮੰਨਤ ਕੋਈ ਲੈ ਕੇ ਆਉਂਦਾ ਤਾਂ ਅੱਜ ਤੱਕ ਖਾਲੀ ਹੱਥ ਨਹੀਂ ਮੁੜਿਆ, ਹਰ ਇੱਕ ਮੰਨਤ ਹੈ ਜਿਹੜੀ ਪੂਰੀ ਹੁੰਦੀ ਹੈ। ਚੂਹਿਆਂ ਨੂੰ ਪ੍ਰਸ਼ਾਦ ਖਿਲਾਉਣ 'ਤੇ ਮਤਲਬ ਕਿ ਮਾਤਾ ਖੁਸ਼ ਹੁੰਦੀ ਹੈ। ਇਹ ਮੰਨਿਆ ਜਾਂਦਾ ਕਿ ਕਰਨੀ ਮਾਤਾ, ਅਗਰ ਅਸੀਂ ਚੂਹਿਆਂ ਦੀ ਪੂਜਾ ਕਰਦੇ ਹਾਂ, ਚੂਹਿਆਂ ਨੂੰ ਦੁੱਧ ਪਿਲਾਉਂਦੇ ਹਾਂ ਜਾਂ ਇਹ ਚੂਹਿਆਂ ਵਾਸਤੇ ਮਤਲਬ ਕਿ ਕੁਛ ਖਾਣ ਪੀਣ ਨੂੰ ਲੈ ਕੇ ਆਉਂਦੇ ਹਾਂ, ਚੂਹਿਆਂ ਲਈ ਪ੍ਰਸ਼ਾਦ ਲੈ ਕੇ ਆਉਂਦੇ ਹਾਂ, ਚੂਹਿਆਂ ਨੂੰ ਖਵਾਉਂਦੇ ਪਿਆਉਂਦੇ ਹਾਂ, ਤਾਂ ਜਿਹੜੀ ਕਰਨੀ ਮਾਤਾ ਉਹ ਖੁਸ਼ ਹੋ ਜਾਂਦੀ ਹੈ ਅਤੇ ਖੁਸ਼ ਹੋ ਕੇ ਜਿਹੜਾ ਮਤਲਬ ਕਿ ਕੋਈ ਵੀ ਕਿਸੇ ਦੀ ਕੋਈ ਮੁਰਾਦ ਹੁੰਦੀ ਆ, ਕੋਈ ਮੰਨਤ ਹੁੰਦੀ ਆ, ਉਹ ਕਰਨੀ ਮਾਤਾ ਜ਼ਰੂਰ ਪੂਰੀ ਕਰਦੀ ਹੈ। ਤੇ ਇਸ ਸਾਈਡ ਤੇ ਚੱਕੀ ਲੱਗੀ ਹੋਈ ਹੈ। ਇਸ ਸਾਈਡ ਤੇ ਨਾ ਜ਼ਿਆਦਾਤਰ ਉਹ ਜਿਹੜਾ ਵਾਈਟ ਚੂਹਾ, ਚਿੱਟਾ ਚੂਹਾ ਹੈ, ਉਹ ਉਸ ਸਾਈਡ ਹੀ ਰਹਿੰਦਾ। ਕਹਿੰਦੇ ਆਹ ਚੱਕੀ ਦੇ ਵਿੱਚ ਇੱਥੋਂ ਦੀ ਨਜ਼ਰ ਆਉਂਦਾ, ਜਿੱਥੋਂ ਦੀ ਆਹ ਲੋਕ ਦੇਖ ਰਹੇ ਨੇ ਨਾ, ਇਹ ਚਿੱਟਾ ਚੂਹਾ ਜ਼ਿਆਦਾਤਰ ਕਹਿੰਦੇ ਇਸ ਸਾਈਡ ਹੁੰਦਾ, ਇੱਥੋਂ ਦੀ ਨਜ਼ਰ ਆਉਂਦਾ। ਸੋ ਆਪਾਂ ਵੀ ਇੱਕ ਵਾਰੀ ਕੈਮਰਾ ਘੁਮਾਵਾਂਗੇ, ਜੇ ਤੁਹਾਨੂੰ ਕਿਤੇ ਨਜ਼ਰ ਆਇਆ ਚਿੱਟਾ ਚੂਹਾ ਤਾਂ ਦੇਖ ਲਿਓ ਭਰਾਵੋ। ਇੱਥੋਂ ਦੀ ਮਤਲਬ ਇੱਧਰ ਇੱਥੇ ਰਹਿੰਦਾ ਕਹਿੰਦੇ ਚਿੱਟਾ ਚੂਹਾ, ਉਹ ਕਦੇ ਕਦੇ ਨਜ਼ਰ ਆਉਂਦਾ, ਕਿਸੇ ਕਿਸੇ ਨੂੰ ਨਜ਼ਰ ਆਉਂਦਾ। ਤੇ ਮੰਨਿਆ ਜਾਂਦਾ ਕਿ ਜਿਹਨੂੰ ਉਹ ਨਜ਼ਰ ਆ ਜੇ ਉਹ ਬੰਦਾ ਕਿਸਮਤ ਵਾਲਾ ਹੁੰਦਾ, ਤੇ ਜੇ ਫਿਰ ਕਿਸੇ ਅਨਲੱਕੀ ਬੰਦੇ ਨੂੰ ਉਹ ਨਜ਼ਰ ਆ ਜੇ ਤਾਂ ਉਹਦੀ ਕਹਿੰਦੇ ਕਿਸਮਤ ਖੁੱਲ੍ਹ ਜਾਂਦੀ ਹੈ। ਇੱਥੋਂ ਦੇ ਲੋਕਾਂ ਦਾ ਮੰਨਣਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੇਕਰ ਜਾਣਕਾਰੀ ਵੀਡੀਓ ਵਧੀਆ ਲੱਗੀ ਤਾਂ।